ਨਾਮ ਮੇਰਾ ਰਜਵੰਤ ਕੌਰ ਹੈ ਜੀ। ਡਾਕਟਰ ਤੇ ਬਹੁਤ ਵਧੀਆ ਨੇ, ਟਾਈਮ ਤੇ ਆਉਂਦੇ ਨੇ, ਦਵਾਈ ਦਵਾਈ ਬਹੁਤ ਵਧੀਆ ਦਿੰਦੇ ਨੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ।
ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ ਦੇ ਵਿੱਚ 881 ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ। ਇਹਨਾਂ ਦੇ ਵਿੱਚੋਂ 565 ਪੇਂਡੂ ਖੇਤਰਾਂ ਵਿੱਚ, ਜਦੋਂ ਕਿ 316 ਆਮ ਆਦਮੀ ਕਲੀਨਿਕ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ।
ਇਸ ਕਲੀਨਿਕ ਵਿੱਚ ਫ੍ਰੀ 'ਚ ਦਵਾਈਆਂ ਅਤੇ ਟੈਸਟ ਕੀਤੇ ਜਾਂਦੇ ਹਨ। ਦਵਾਈਆਂ 80 ਤੋਂ ਜ਼ਿਆਦਾ ਦਵਾਈਆਂ ਫ੍ਰੀ 'ਚ ਮਿਲਦੀਆਂ ਨੇ ਮਰੀਜ਼ਾਂ ਨੂੰ ਤੇ 35 ਤੋਂ ਜ਼ਿਆਦਾ ਟੈਸਟ ਫ੍ਰੀ 'ਚ ਕੀਤੇ ਜਾਂਦੇ ਆ, ਜਿਨ੍ਹਾਂ ਦੀ ਮਾਰਕੀਟ ਵਿੱਚ ਪ੍ਰਾਈਸ 1000, 1500 ਜਾਂ 2000 ਤੋਂ ਸਟਾਰਟ ਹੁੰਦੀ ਹੈ।
ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ 107 ਕਿਸਮ ਦੀਆਂ ਦਵਾਈਆਂ ਅਤੇ 47 ਡਾਇਗਨੋਸਟਿਕ ਟੈਸਟ ਮੁਫਤ ਦਿੱਤੇ ਜਾ ਰਹੇ ਹਨ।
ਸਿਹਤਮੰਦ ਪੰਜਾਬ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਰਿਹਾ ਹੈ। ਅਸੀਂ 15 ਅਗਸਤ ਨੂੰ 100 ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ ਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ welcome ਕੀਤਾ ਤੇ ਸਵਾਗਤ ਕੀਤਾ। ਰੰਗਲਾ ਪੰਜਾਬ ਜਿਹੜਾ ਬਣਾਉਣਾ ਹੈ, ਉਹ 'ਚ ਸਿਹਤਮੰਦ ਪੰਜਾਬ ਵੀ ਸ਼ਾਮਲ ਹੋਵੇ।
ਇਸ ਵਾਰਡ ਦੀ ਵਸਨੀਕ ਹਾਂ, ਜਿੱਥੇ ਅੰਜੂ ਮੈਮ ਨੇ ਅੱਜ ਉਦਘਾਟਨ ਕੀਤਾ। ਇੱਥੇ ਸਾਰੇ ਮਹੱਲੇ ਵਾਸੀਆਂ ਨੇ, ਪੂਰੇ ਵਾਰਡ ਨੇ, ਕੁੜੀਆਂ ਨੇ, ਲੇਡੀਜ਼ ਨੇ ਤੀਆਂ ਦਾ ਤਿਉਹਾਰ ਸੈਲੀਬ੍ਰੇਟ ਕੀਤਾ ਔਰ ਕੁੜੀਆਂ ਨੂੰ ਕਾਫੀ ਚਾਅ ਸੀਗਾ। ਮੈਂ 2-3 ਦਿਨਾਂ ਤੋਂ ਦੇਖ ਰਹੀ ਸੀ, ਕਾਫੀ ਜ਼ਿਆਦਾ ਮਹਿੰਦੀ, ਇਹ ਉਹ। ਐਕਚੁਅਲੀ ਕੀ ਹੈ ਕਿ ਪਹਿਲਾਂ ਇਹ ਸਾਡੀ ਪੁਰਾਣੀ ਰੀਤੀ ਰਿਵਾਜ਼ ਆ, ਜਿਹੜੇ ਲੋਕੀ ਯੰਗਸਟਰ ਭੁੱਲ ਰਹੇ ਸੀ। ਹੁਣ ਤੀਆਂ ਸਭ ਨੂੰ ਪਤਾ ਹੈ, ਨਾਰਮਲੀ ਸਭ ਗਰਲਜ਼ ਔਰ ਲੇਡੀਜ਼ ਨੂੰ ਪਤਾ ਹੈ। ਪਹਿਲਾਂ ਅਗਰ ਆਪਾਂ ਪਿੱਛੇ ਜਾਈਏ, ਭੁੱਲ ਗਏ ਸੀਗੇ। ਹੁਣ ਬੜੇ ਚਾਅ ਦੇ ਨਾਲ ਕੁੜੀਆਂ ਇਹ ਤਿਉਹਾਰ ਮਨਾ ਰਹੀਆਂ। ਇਹਦੇ ਵਿੱਚ ਇੱਥੇ ਖੀਰ ਵਗੈਰਾ ਜੋ ਵੀ ਹੈ, ਉਹ ਉਹਨਾਂ ਨੇ ਖਾਣੀ ਹੈ ਤੇ ਇਹਨੂੰ ਵਧੀਆ ਤਰ੍ਹਾਂ ਮਨਾਉਣਾ ਗਿੱਧਾ ਵਗੈਰਾ ਪਾ ਕੇ। ਐਂਡ ਅੰਜੂ ਜੀ ਦਾ ਦੁਬਾਰਾ ਤੋਂ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਉੱਥੇ ਆਏ ਤੇ ਸਾਡੇ ਇੱਥੇ ਬੱਚਿਆਂ ਦੇ ਨਾਲ ਹੌਸਲਾ ਅਫਜ਼ਾਈ ਕੀਤੀ। Thank you.
ਮੈਂ ਅੰਜੂ ਅਟਵਾਲ, ਕੌਂਸਲਰ ਵਾਰਡ ਨੰਬਰ 7। ਅੱਜ ਮੇਰੇ ਵਾਰਡ ਵਿੱਚ ਤੀਆਂ ਦਾ ਪ੍ਰੋਗਰਾਮ ਬੀਬੀਆਂ ਭੈਣਾਂ ਨੇ ਕਰਵਾਇਆ ਤੇ ਇਸ ਪ੍ਰੋਗਰਾਮ ਦਾ ਮੈਂ ਉਦਘਾਟਨ ਮੇਰੇ ਹੱਥੋਂ ਕਰਵਾਇਆ ਗਿਆ। ਤੇ ਇਹ ਜਿਹੜਾ ਪ੍ਰੋਗਰਾਮ ਹੈ, ਇਹ ਸਾਉਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਆ ਤੇ ਜਿਹੜੀਆਂ ਵਿਆਹੀਆਂ ਹੋਈਆਂ ਲੇਡੀਜ਼ ਹੁੰਦੀਆਂ, ਆਪਣੇ ਪੇਕਿਆਂ ਦੇ ਘਰ ਆ ਕੇ ਇਹ ਪ੍ਰੋਗਰਾਮ ਜਿਹੜਾ ਇਹ ਹੁੰਦਾ ਆ ਤੇ ਇਸ ਪ੍ਰੋਗਰਾਮ ਵਿੱਚ ਜਿੱਦਾਂ ਗਿੱਧਾ, ਭੰਗੜਾ ਤੇ ਬੀਬੀਆਂ ਬੋਲੀਆਂ ਪਾ ਕੇ ਆਪਣੀ ਖੁਸ਼ੀ ਦਾ ਜ਼ਾਹਿਰ ਕਰਦੀਆਂ ਆ ਤੇ ਹੋਰ ਵੀ ਕਈ ਤਰ੍ਹਾਂ ਦੇ ਜਿੱਦਾਂ ਆਪਣੇ ਪੱਖੀਆਂ ਬੁਣਨੀਆਂ, ਚਾਦਰਾਂ ਕੱਢਣੀਆਂ, ਇੱਦਾਂ ਦੇ ਕੰਮ ਕਰਦੀਆਂ ਆ। ਮੈਂ ਬਹੁਤ ਆਪਣੀ ਮੁਹੱਲੇ ਵਾਸੀਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਪ੍ਰੋਗਰਾਮ ਕੀਤਾ ਤੇ ਮੈਨੂੰ ਸੱਦਿਆ, ਇਸ ਖੁਸ਼ੀ ਮਨਾਉਣ ਦਾ ਜਿਹੜਾ ਕਿ ਮੈਨੂੰ ਮੌਕਾ ਦਿੱਤਾ ਸਾਂਝੀ ਕਰਨ ਦਾ। ਧੰਨਵਾਦ।